The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਲੋਕ ਆਵਾਜ਼ ਤੇ। ਦਰਸ਼ਕੋ, ਅੱਜ ਤੋਂ ਜਿਹੜਾ ਵਾ ਮਾਨਸੂਨ ਸੈਸ਼ਨ ਸ਼ੁਰੂ ਹੋ ਰਿਹਾ, ਜਿਹੜਾ ਪੂਰੇ ਹੰਗਾਮਿਆਂ ਭਰਿਆ ਰਹਿਣ ਦੀ ਆਸ ਆ ਤੇ ਡਿਪਟੀ ਸਪੀਕਰ ਦੀ ਮੰਗ ਜਿਹੜੀ congress ਪਾਰਟੀ ਨੇ ਕੀਤੀ ਆ। ਇਸ ਤੋਂ ਇਲਾਵਾ ਲੱਗਦਾ ਇਉਂ ਵੀ ਇਸ ਵਾਰ ਜਿਹੜੀ ਪੰਜਾਬ ਚੋਂ ਐਮਪੀ ਚੁਣ ਕੇ ਗਏ ਨੇ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਤੇ ਇਸ ਵਾਰ ਜਿਹੜਾ ਪੰਜਾਬ ਦੀਆਂ ਜਿਹੜੀਆਂ ਉੱਥੇ ਮੰਗਾਂ ਵਾ ਜ਼ਿਆਦੀਆਂ ਉਠਾਈਆਂ ਜਾ ਸਕਦੀਆਂ ਨੇ, ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਇਸ ਤੋਂ ਇਲਾਵਾ congress ਦੇ ਚਰਨਜੀਤ ਚੰਨੀ ਜੀ, ਰੰਧਾਵਾ ਸਾਹਿਬ ਤੇ ਵੜਿੰਗ ਜੀ, ਤੇ ਇਸ ਤੋਂ ਇਲਾਵਾ ਜਿਹੜੇ ਆਜ਼ਾਦ ਮੈਂਬਰ ਦੋ ਜਿੱਤੇ ਨੇ, ਭਾਵੇਂ ਅੰਮ੍ਰਿਤਪਾਲ ਹਜੇ ਵੀ ਜੇਲ੍ਹ 'ਚ ਬੰਦ ਆ ਤੇ ਸਰਬਜੀਤ ਸਿੰਘ ਖਾਲਸਾ ਵੀ, ਜਿਹੜੇ ਬੰਦੀ ਸਿੰਘਾਂ ਦਾ ਜਾਂ ਹੋਰ ਮੁੱਦੇ ਜਿਹੜੇ ਉਠਾਏ ਜਾ ਸਕਦੇ ਨੇ। ਤੇ ਇਸ ਤਰ੍ਹਾਂ ਲੱਗਦਾ ਵਾ ਕਿ ਜਿਹੜੇ ਵੀ ਪਹਿਲਾਂ ਪਾਰਲੀਮੈਂਟ ਦੇ ਲੰਘੇ ਨੇ ਸੈਸ਼ਨ, ਉਹਨਾਂ ਤੋਂ ਇਸ ਵਾਰ ਪੰਜਾਬ ਦੇ ਜਿਹੜੇ ਐਮਪੀ ਨੇ ਉਹ ਵੱਧ ਤੋਂ ਵੱਧ ਜਿਹੜੀਆਂ ਮੰਗਾਂ ਪੰਜਾਬ ਦੀਆਂ ਉਠਾਉਣਗੇ, ਕਿਉਂਕਿ ਬਹੁਤ ਪੰਜਾਬ ਦੇ ਮਸਲੇ ਨੇ ਜਿਹੜੇ ਕੇਂਦਰ ਦੇ ਨਾਲ ਸੰਬੰਧਿਤ ਆ ਤੇ ਉਹਨਾਂ ਦੇ ਬਾਰੇ ਪਾਰਲੀਮੈਂਟ ਦੇ ਵਿੱਚ ਜਿਹੜੀ ਚਰਚਾ ਵਾ ਹੋ ਸਕਦੀ ਆ। ਲੋਕਾਂ ਨੂੰ ਆਸ ਜ਼ਰੂਰ ਆ ਕਿ ਜਿਹੜੀ ਇਸ ਵਾਰ ਪਾਰਲੀਮੈਂਟ ਮੈਂਬਰ ਚੁਣੇ ਗਏ ਨੇ, ਭਾਵੇਂ ਉਹ ਪਟਿਆਲੇ ਵਾਲੇ ਹੋਣ ਤੇ ਭਾਵੇਂ ਖਡੂਰ ਸਾਹਿਬ ਵਾਲੇ ਤੇ ਭਾਵੇਂ ਜਲੰਧਰ ਵਾਲੇ, ਵੀ ਉਹ ਵੱਧ ਤੋਂ ਵੱਧ ਜਿਹੜੇ ਮਸਲੇ ਨੇ ਉਹ ਉਠਾਉਣਗੇ, ਕਿਉਂਕਿ ਜਿਹੜਾ ਅੰਮ੍ਰਿਤਪਾਲ ਦਾ ਮਸਲਾ ਵੀ ਉੱਠ ਸਕਦਾ ਵਾ, ਕਿਉਂਕਿ ਉਹ ਖਡੂਰ ਸਾਹਿਬ ਤੋਂ ਐਮਪੀ ਚੁਣੇ ਗਏ ਨੇ ਤੇ ਪਰ ਹਜੇ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਬੰਦ ਨੇ, ਉਹਨਾਂ ਦਾ ਮਸਲਾ ਵੀ ਉੱਥੇ ਜਿਹੜਾ ਉੱਠ ਸਕਦਾ ਵਾ। ਤੇ ਇਸ ਤੋਂ ਇਲਾਵਾ ਜਿਹੜਾ ਕਿਸਾਨਾਂ ਦਾ ਮਸਲਾ ਬੜਾ ਅਹਿਮ ਆ ਤੇ ਕਿਸਾਨਾਂ ਦੇ ਮਸਲੇ ਵੀ ਪਾਰਲੀਮੈਂਟ ਦੇ ਵਿੱਚ ਉਠਾਏ ਜਾ ਸਕਦੇ ਨੇ। ਜੇ ਆਪਾਂ ਗੱਲ ਕਰੀਏ ਮਹਾਰਾਸ਼ਟਰ ਦੀ, ਤੇ ਮਹਾਰਾਸ਼ਟਰ ਦੇ ਵਿੱਚ ਪਿਛਲੇ ਛੇ ਮਹੀਨਿਆਂ ਦੇ ਵਿੱਚ ਇੱਕ ਹਜ਼ਾਰ ਦੋ ਸੌ ਸਤਾਹਠ ਕਿਸਾਨਾਂ ਨੇ ਖੁਦਕੁਸ਼ੀ ਕੀਤੀ ਆ, ਜਿਹੜੀ ਕਿ ਬਹੁਤ ਵੱਡੀ ਗਿਣਤੀ ਆ। ਦੇਖੋ, ਇਕੱਲੇ ਪੰਜਾਬ ਦੀ ਗੱਲ ਨਹੀਂ ਕਿ ਪੰਜਾਬ ਦੇ ਲੋਕ ਹੀ ਆਤਮ ਹੱਤਿਆ ਕਰ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ, ਤੇ ਹੋਰ ਸਟੇਟਾਂ ਦੇ ਵਿੱਚ ਵੀ ਆ। ਮਹਾਰਾਸ਼ਟਰ ਦਾ ਅੰਕੜਾ ਵੀ ਬੜਾ ਵੱਡਾ, ਤੇ ਭਾਵੇਂ ਉੱਥੇ bjp ਦੀ ਭਾਈਵਾਲ ਵਾਲੀ ਸਰਕਾਰ ਆ ਤੇ ਫਿਰ ਵੀ ਅੰਕੜਾ ਉੱਥੇ ਬੜਾ ਵੱਡਾ ਵਾ। ਜੇ ਦੋ ਹਜ਼ਾਰ ਬਾਈ ਦੀ ਗੱਲਬਾਤ ਕਰੀਏ ਤੇ ਉੱਥੇ ਗਿਆਰਾਂ ਹਜ਼ਾਰ ਦੋ ਸੌ ਨੱਬਿਆਂ ਨੇ ਖੁਦਕੁਸ਼ੀ ਕੀਤੀ, ਜਿਹਦੇ ਵਿੱਚੋਂ ਪੰਜ ਹਜ਼ਾਰ ਦੋ ਸੌ ਸੱਤ ਜਿਹੜੇ ਕਿਸਾਨ ਨੇ ਤੇ ਛੇ ਹਜ਼ਾਰ ਤਰਾਸੀ ਜਿਹੜੇ ਖੇਤ ਮਜ਼ਦੂਰ ਨੇ। ਕਿਉਂਕਿ ਜਦੋਂ ਖੇਤੀ ਦਾ ਸੰਕਟ ਛਾਇਆ ਤੇ ਫਿਰ ਜਿਹੜੇ ਮਜ਼ਦੂਰ ਕੰਮ ਕਰਨ ਵਾਲੇ ਨੇ, ਜੇ ਕਿਸਾਨ ਦੇ ਕੁਛ ਪਿੜ ਪੱਲੇ ਹੋਏਗਾ ਤੇ ਤਾਂ ਹੀ ਮਜ਼ਦੂਰਾਂ ਨੂੰ ਕੁਛ ਦੇਵੇਗਾ, ਤੇ ਜੇ ਕਿਸਾਨਾਂ ਦੇ ਪੱਲੇ ਹੀ ਕੁਛ ਨਾ ਹੋਵੇਗਾ ਤਾਂ ਮਜ਼ਦੂਰਾਂ ਨੂੰ ਵਿਚਾਰਾ ਕੀ ਦੇਊਗਾ। ਜਦੋਂ ਕਿਸਾਨ ਸੰਕਟ ਦੇ ਵਿੱਚ ਫਸਦਾ ਤੇ ਨਾਲ ਜਿਹੜੇ ਖੇਤ ਮਜ਼ਦੂਰ ਨੇ, ਖੇਤੀ ਤੇ ਨਿਰਭਰ ਕਰਨ ਵਾਲੇ ਕਾਮੇ ਹੁੰਦੇ ਨੇ, ਉਹ ਵੀ ਸੰਕਟ ਦੇ ਵਿੱਚ ਫਸ ਜਾਂਦੇ ਨੇ। ਐਮਐਸਪੀ ਦਾ ਮੁੱਦਾ ਬੜਾ ਅਹਿਮ ਮੁੱਦਾ ਵਾ ਤੇ ਹੋ ਸਕਦਾ ਹੈ ਕਿ ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ ਇਸ ਮਸਲੇ ਤੇ ਜਿਹੜੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਣ। ਦੂਸਰੀ ਗੱਲ ਆ ਕਿ ਜਿਸ ਤਰ੍ਹਾਂ ਸ਼ੰਭੂ ਬਾਰਡਰ ਬੰਦ ਕੀਤਾ ਹੋਇਆ, ਜਿਸ ਤਰ੍ਹਾਂ ਦੂਸਰੇ ਦੇਸ਼ ਦੀ ਸਰਹੱਦ ਹੁੰਦੀ ਆ, ਇਹ ਮਸਲਾ ਵੀ ਪਾਰਲੀਮੈਂਟ ਦੇ ਵਿੱਚ ਉੱਠ ਸਕਦਾ ਕਿ ਜੇ ਪੰਜਾਬ ਦੇ ਕਿਸਾਨ ਜਾਂ ਕਿਸੇ ਵੀ ਸਟੇਟ ਦੇ ਕਿਸਾਨ ਕੇਂਦਰ ਦੇ ਨਾਲ ਗੱਲ ਕਰਨਾ ਚਾਹੁੰਦੇ ਨੇ, ਕੇਂਦਰ ਨੂੰ ਆਪਣੀਆਂ ਮੰਗਾਂ ਬਾਰੇ ਦੱਸਣਾ ਚਾਹੁੰਦੇ ਆ, ਤਾਂ ਕਿਉਂ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ? ਇਹ ਬੜਾ ਵੱਡਾ ਮਸਲਾ ਵਾ। ਦੂਸਰੇ ਪਾਸੇ ਮਮਤਾ ਬਨਰਜੀ ਨੇ ਭਵਿੱਖਬਾਣੀ ਕੀਤੀ ਆ ਕਿ ਐਨਡੀਏ ਦੀ ਸਰਕਾਰ ਬਹੁਤਾ ਚਿਰ ਜਿਹੜਾ ਨਹੀਂ ਚੱਲੇਗੀ। ਉਹਨਾਂ ਨੇ ਕਲਕੱਤਾ ਦੇ ਵਿੱਚ, ਬੰਗਾਲ ਦੇ ਵਿੱਚ ਜਿਹੜਾ ਅਖਿਲੇਸ਼ ਯਾਦਵ ਨੂੰ ਵੀ ਜੀ ਆਇਆਂ ਆਖਿਆ ਕਿ ਯੂਪੀ ਦੇ ਵਿੱਚ ਉਹਨਾਂ ਦੀ ਚੰਗੀ ਕਾਰਜਕਾਰੀ ਰਹੀ ਆ, ਪਾਰਲੀਮੈਂਟ ਚੋਣਾਂ ਦੇ ਵਿੱਚ ਉਹਦੀ ਸਰਾਹਨਾ ਵੀ ਕੀਤੀ ਆ ਤੇ ਹੋਰ ਮਸਲਿਆਂ ਤੇ ਵੀ ਵਿਚਾਰ ਕੀਤੀ ਹੈ ਤੇ ਲੱਗਦਾ ਹੈ ਕਿ ਦੇਸ਼ ਦੇ ਵਿੱਚ ਜਿਹੜਾ ਫਰੰਟ ਬਣਿਆ ਸੀਗਾ bjp ਦੇ ਖਿਲਾਫ, ਉਹ ਹੋਰ ਵੀ ਮਜ਼ਬੂਤ ਹੁੰਦਾ ਜਿਹੜਾ ਨਜ਼ਰ ਆ ਰਿਹਾ ਵਾ। ਰੀਟੇਕ। ਇਸ ਤੋਂ ਇਲਾਵਾ ਦਰਸ਼ਕੋ ਇੱਕ ਬੜਾ ਰੀਟੇਕ ਇਸ ਤੋਂ ਇਲਾਵਾ ਦਰਸ਼ਕੋ ਬੜਾ ਇੱਕ ਅਹਿਮ ਮੁੱਦਾ ਵਾ ਰੇਲ ਗੱਡੀਆਂ ਦਾ। ਇੱਕ ਰੇਲ ਗੱਡੀ ਪਾਟਲੀਪੁੱਤਰ ਚੱਲਦੀ ਇੱਥੋਂ ਆਪਣੇ ਚੰਡੀਗੜ੍ਹ ਤੋਂ ਤੇ ਉਹ ਵੀ ਪਟਨਾ ਸਾਹਿਬ ਵਿਖੇ ਨਹੀਂ ਰੁਕਦੀ। ਤੇ ਇੱਕ ਜਿਹੜੀ ਚੱਲਦੀ ਆ ਨੰਗਲ ਤੋਂ ਗੁਰਮੁਖੀ ਐਕਸਪ੍ਰੈਸ, ਤੇ ਉਹ ਵੀ ਪਟਨਾ ਵਿਖੇ ਨਹੀਂ ਰੁਕਦੀ। ਬੜੇ ਚਿਰ ਦੀ ਮੰਗ ਆ ਸਿੱਖਾਂ ਦੀ ਕਿ ਉਹ ਜਿਹੜੀ ਪਟਨਾ ਸਾਹਿਬ ਰੁਕਣੀ ਚਾਹੀਦੀ ਆ ਤੇ ਜਿਹੜੀ ਇਹ ਗੁਰਮੁਖੀ ਐਕਸਪ੍ਰੈਸ ਆ, ਇਹ ਜੇ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਵੇ ਤੇ ਅਨੰਦਪੁਰ ਸਾਹਿਬ ਤੇ ਪਟਨਾ ਸਾਹਿਬ ਦੋਵਾਂ ਤਖਤਾਂ ਨੂੰ ਜੋੜ ਸਕਦੀ ਆ। ਇਹਦੇ ਬਾਰੇ ਹੁਣ ਰਵਨੀਤ ਬਿੱਟੂ ਜੀ ਵੀ ਆ, ਉਹਨਾਂ ਤੱਕ ਵੀ ਅਪੀਲ ਕੀਤੀ ਆ ਤੇ ਵੱਖ-ਵੱਖ ਮੰਚਾਂ ਤੇ ਜਿਹੜੇ ਸਿੱਖ ਆ ਉਹ ਹਮੇਸ਼ਾ ਹੀ ਇਹ ਆਵਾਜ਼ ਜਿਹੜੇ ਰੀਟੇਕ ਵੱਖ-ਵੱਖ ਮੰਚਾਂ ਤੇ ਸਿੱਖ ਹਮੇਸ਼ਾ ਹੀ ਇਹ ਆਵਾਜ਼ ਉਠਾਉਂਦੇ ਰਹੇ ਆ ਕਿ ਜਿਹੜੀਆਂ ਇਹ ਟ੍ਰੇਨਾਂ ਵਾ ਇਹ ਪਟਨਾ ਸਾਹਿਬ ਵਿਖੇ ਰੁਕਣੀਆਂ ਚਾਹੀਦੀਆਂ। ਉਦੋਂ ਤੀਹ ਕਿਲੋਮੀਟਰ ਉਰੇ ਹੀ ਰੁਕ ਜਾਂਦੀਆਂ ਤੇ ਪਟਨਾ ਸਾਹਿਬ ਤੋਂ ਸਿੱਧੀ ਲੰਘ ਜਾਂਦੀਆਂ ਵਾ, ਪਟਨਾ ਸਾਹਿਬ ਨਹੀਂ ਰੁਕਦੀਆਂ। ਸਿਰਫ ਇੱਕ ਹੀ ਟ੍ਰੇਨ ਆ ਜਿਹੜੀ ਅੰਮ੍ਰਿਤਸਰ ਤੋਂ ਚੱਲਦੀ ਆ ਤੇ ਉਹ ਹਫਤੇ ਦੇ ਵਿੱਚ ਸ਼ਾਇਦ ਤਿੰਨ ਦਿਨ ਮੈਨੂੰ ਲੱਗਦਾ ਵੀ ਚੱਲਦੀ ਆ। ਤੇ ਖਾਸ ਕਰਕੇ ਹੁਣ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਆਉਣਾ ਵਾ ਤੇ ਪਟਨਾ ਸਾਹਿਬ ਦੇ ਵਿੱਚ ਬੜੇ ਵੱਡੇ ਸਮਾਗਮ ਮਨਾਏ ਜਾਂਦੇ ਆ ਤੇ ਸਿੱਖ ਯਾਤਰੂਆਂ ਨੇ ਜਾਣਾ ਹੁੰਦਾ। ਸੋ ਇਹ ਜਿਹੜੀ ਗੱਲ ਆ ਸਰਕਾਰ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਮੰਗ ਮੰਨ ਲੈਣੀ ਚਾਹੀਦੀ ਆ। ਇਹ ਜਿਹੜੀਆਂ ਟ੍ਰੇਨਾਂ ਵਾ ਪਟਨਾ ਸਾਹਿਬ ਵਿਖੇ ਜਿਹੜੀਆਂ ਵਾ ਰੁਕਣੀਆਂ ਚਾਹੀਦੀਆਂ ਵਾ।
ਤੇ ਇਸ ਤੋਂ ਇਲਾਵਾ ਵੀ ਬੜੇ ਅਹਿਮ ਮਸਲੇ ਨੇ ਪੰਜਾਬ ਦੇ, ਜਿਹੜੇ ਲੱਗਦਾ ਵਾ ਕਿ ਪਾਰਲੀਮੈਂਟ ਦੇ ਵਿੱਚ ਉਠਾ ਕੇ ਇਸ ਵਾਰ ਜਿਹੜੇ ਪਾਰਲੀਮੈਂਟ ਮੈਂਬਰ ਨੇ ਉਹ ਪੰਜਾਬੀਆਂ ਦੀਆਂ ਭਾਵਨਾਵਾਂ ਤੇ ਖਰੇ ਉਤਰਨ ਦੀ ਸੰਭਾਵਨਾਵਾਂ ਉਤਰਦੇ ਆ ਜਾਂ ਨਹੀਂ ਉਤਰਦੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਹੜਾ ਇਹ ਇਜਲਾਸ ਆ, ਇਹ ਹੰਗਾਮਿਆਂ ਭਰਪੂਰ ਹੋਏਗਾ, ਕਿਉਂਕਿ ਅਗਨੀਵੀਰਾਂ ਦੀ ਸਮੱਸਿਆ ਜਿਹੜੀ ਆ, ਮਸਲਾ ਵਾ, ਉਹ ਵੀ ਉਠਾਇਆ ਜਾਏਗਾ, ਕਿਉਂਕਿ ਰਾਹੁਲ ਗਾਂਧੀ ਤਾਂ ਐਲਾਨ ਕਰ ਚੁੱਕੇ ਸੀ ਕਿ ਜੇ ਸਾਡੀ ਸਰਕਾਰ ਆਉਂਦੀ ਆ ਤੇ ਇਹ ਸਕੀਮ ਬੰਦ ਕੀਤੀ ਜਾਏਗੀ ਤੇ ਪੱਕੀ ਭਰਤੀ ਜਿਹੜੀ ਫੌਜ ਦੇ ਵਿੱਚ ਉਹ ਕੀਤੀ ਜਾਏਗੀ। ਤੇ ਵੈਸੇ ਜਿਹੜੀ ਅਗਨੀਵੀਰ ਸਕੀਮ ਆ, ਜੇ ਉਹਦੇ ਵਿੱਚ ਤਬਦੀਲੀਆਂ ਕਰ ਦਿੱਤੀਆਂ ਜਾਣ ਤਾਂ ਮੈਨੂੰ ਲੱਗਦਾ ਉਹਦੇ ਬੜੇ ਅਹਿਮ ਨਤੀਜੇ ਕੱਢੇ ਜਾ ਸਕਦੇ ਆ। ਰੀਟੇਕ ਹੁਣ ਚਾਰ ਸਾਲਾਂ ਬਾਅਦ ਚਾਰ ਸਾਲਾਂ ਬਾਅਦ ਉਹਨਾਂ ਨੂੰ ਰਿਟਾਇਰਮੈਂਟ ਦੇ ਦਿੱਤੀ ਜਾਂਦੀ ਅਗਨੀਵੀਰਾਂ ਨੂੰ, ਤੇ ਜੇ ਉਹਨਾਂ ਨੂੰ ਹੋਵੇ ਕਿ ਪੰਜਾਹ ਹਜ਼ਾਰ ਰੁਪਈਆ ਪੈਨਸ਼ਨ ਲਾ ਦਿੱਤੀ ਜਾਵੇ ਪਲੱਸ ਜਿਹੜੇ ਮਹਿੰਗਾਈ ਭੱਤਾ, ਤਾਂ ਬੜੀ ਵਧੀਆ ਸਕੀਮ ਸਾਬਤ ਹੋ ਸਕਦੀ ਆ। ਹਰੇਕ ਸਟੇਟ ਦੇ ਵਿੱਚੋਂ ਜਿਹੜਾ ਹਰ ਸਾਲ ਇੱਕ ਲੱਖ ਜਿਹੜਾ ਅਗਨੀਵੀਰ ਆ ਉਹ ਭਰਤੀ ਕੀਤਾ ਜਾਵੇ ਤੇ ਚੌਂ ਸਾਲਾਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਪੰਜਾਹ ਹਜ਼ਾਰ ਰੁਪਈਆ ਪੈਨਸ਼ਨ ਤੇ ਨਾਲ ਜਿਹੜਾ ਮਹਿੰਗਾਈ ਭੱਤਾ ਉਹਨਾਂ ਨੂੰ ਜੇ ਮਿਲੇ, ਜੇ ਇਸ ਤਰ੍ਹਾਂ ਦੀ ਇਹ ਸਕੀਮ ਇਹਦੇ ਵਿੱਚ ਤਬਦੀਲੀ ਆ ਜੇ ਤੇ ਮੈਨੂੰ ਲੱਗਦਾ ਵੀ ਬੜੀ ਵੱਡੀ ਜਿਹੜੀ ਇਹਦੇ ਨਤੀਜੇ ਕੱਢੇ ਜਾ ਸਕਦੇ ਨੇ। ਇਹ ਇੱਕ ਦੇਸ਼ ਵਾਸਤੇ ਮੀਲ ਪੱਥਰ ਸਾਬਤ ਹੋ ਸਕਦਾ। ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਵਾਸਤੇ ਜਿਹੜੀ ਇਹ ਸਕੀਮ ਆ ਉਹ ਬਹੁਤ ਵਧੀਆ ਸਾਬਤ ਹੋ ਸਕਦੀ ਆ। ਸੋ ਇਸ ਤਰ੍ਹਾਂ ਜੇ ਮੈਂ ਸਮਝਦਾ ਕਿ ਜਿਹੜੇ ਵਿਰੋਧੀ ਮੈਂਬਰ ਨੇ ਪਾਰਲੀਮੈਂਟ ਦੇ, ਉਹਨਾਂ ਨੂੰ ਵੀ ਇਹ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਗਨੀਵੀਰਾਂ ਨੂੰ ਠੀਕ ਆ, ਚਲਾਓ ਸਕੀਮ ਤੁਸੀਂ, ਪਰ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਪੈਨਸ਼ਨ ਪਰ ਮੰਥ ਮੰਥਲੀ ਜਿਹੜੀ ਤੇ ਨਾਲ ਉਹਨਾਂ ਨੂੰ ਮਹਿੰਗਾਈ ਭੱਤਾ ਜਿਹੜਾ ਮਿਲਣਾ ਚਾਹੀਦਾ ਵਾ। ਇੰਨੀ ਪੈਨਸ਼ਨ ਦੇ ਦਿਓ ਤੇ ਰਿਟਾਇਰ ਹੋ ਕੇ ਅਗਲੇ ਆਪਦੇ ਕੋਈ ਕੰਮ ਧੰਦਾ ਕਰਨ ਚਾਹੇ ਨਾ ਕਰਨ, ਜ਼ਿੰਦਗੀ ਆਪਣੀ ਚੱਜ ਨਾਲ ਜੀ ਲੈਣਗੇ। ਇਹ ਜ਼ਰੂਰ ਮੰਗ ਕਰਨੀ ਚਾਹੀਦੀ ਆ ਵਿਰੋਧੀ ਧਿਰਾਂ ਨੂੰ। ਤੇ ਜੇ ਇੱਕ ਲੱਖ ਜਿਹੜਾ ਅਗਨੀਵੀਰ ਆ, ਜੇਕਰ ਇੱਕ ਲੱਖ ਅਗਨੀਵੀਰ ਹਰੇਕ ਸਟੇਟ ਚੋਂ ਭਰਤੀ ਕੀਤਾ ਜਾਵੇ ਹਰ ਸਾਲ, ਤੇ ਕਾਫੀ ਹੱਦ ਤੱਕ ਜਿਹੜੀ ਬੇਰੁਜ਼ਗਾਰੀ ਆ ਉਹ ਹਟ ਸਕਦੀ ਆ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ ਲੋਕ ਆਵਾਜ਼। ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the T V N R I. Sat Sri Akal.